ਸੁਖਮਨੀ ਸਾਹਿਬ ਬਾਣੀ, ਜਿਹਨੂੰ ਤਕਰੀਬਨ ਅਸੀਂ ਅੰਮ੍ਰਿਤ ਵੇਲੇ ਜਦੋਂ ਵੀ ਜਾਂ ਸਮਾਂ ਲੱਗਦਾ ਹੈ, ਸਤਿਗੁਰ ਦੀ ਬਾਣੀ ਨੂੰ ਆਪਣੀ ਰਸਨਾ ਦੇ ਵਿੱਚੋਂ ਉਚਾਰਨ ਕਰਦੇ ਹਾਂ, ਪੜ੍ਹਦੇ ਹਾਂ। ਦਾਤਾਰ ਸਾਹਿਬ ਜੀ ਦੀ ਇਹ ਬਾਣੀ ਸੁੱਖਾਂ ਦੀ ਬਾਣੀ, ਅੰਮ੍ਰਿਤ ਬਾਣੀ। ਉਸ ਬਾਣੀ ਦੇ ਪਹਿਲੇ ਜੋ ਅਸ਼ਟਪਦੀ ਹੈ, ਉਸ ਅਸ਼ਟਪਦੀ ਦੇ ਅੰਦਰ ਮੇਰੇ ਦਾਤਾਰ ਪਾਤਸ਼ਾਹ ਜੀ ਨੇ ਸਿਮਰਨ ਦੀ ਗੱਲ ਕੀਤੀ ਹੈ। ਪਹਿਲਾਂ ਆਪਾਂ ਸਿਮਰਨ ਦੇ ਅਰਥ ਸਮਝ ਲਈਏ। ਗੁਰੂ ਸਾਹਿਬ ਜੀ ਦੀ ਬਾਣੀ ਸਿਮਰਨ ਸਿਮਰਤੀ ਤੋਂ ਬਣਿਆ ਹੈ। ਸਿਮਰਨ ਦੇ ਅਰਥ ਯਾਦ ਕਰਨਾ ਹੈ, ਚੇਤੇ ਕਰਨਾ ਹੈ। ਕਿਸ ਨੂੰ ਚੇਤੇ ਕਰਨਾ ਹੈ? ਇੱਕ ਅਕਾਲ ਨੂੰ ਚੇਤੇ ਕਰਨਾ, ਜੋ ਕਾਲ ਤੋਂ ਰਹਿਤ ਹੈ, ਜੋ ਅਜੂਨੀ ਹੈ, ਜੂਨਾਂ ਤੋਂ ਰਹਿਤ ਹੈ। ਉਸ ਵਾਹਿਗੁਰੂ ਜੀ ਨੂੰ, ਪਰਮਾਤਮਾ ਨੂੰ ਸਤਿਗੁਰ ਦੀ ਬਾਣੀ ਕਹਿੰਦੀ ਹੈ ਸਿਮਰ ਉਸ ਨੂੰ ਯਾਦ ਕਰ। ਤੇ ਦਾਤਾਰ ਗੁਰਦੇਵ ਮਹਾਰਾਜ ਜੀ ਦੱਸਦੇ ਨੇ ਕਿ ਉਸ ਨੂੰ ਯਾਦ ਕਰਨ ਦੇ ਨਾਲ ਜਿਹੜੇ ਜੀਵਨ ਦੇ ਅੰਦਰ ਮਨੁੱਖ ਦੇ ਬਿਪਤਾ, ਕਲੇਸ਼, ਸੰਕਟ, ਦੁੱਖ ਇਹ ਆਪਣੇ ਆਪ ਹੀ ਹਰੇ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਸਤਿਗੁਰ ਦੀ ਬਾਣੀ ਕਹਿੰਦੀ ਹੈ ਕੇਵਲ ਤੁਸੀਂ ਉਸ ਨੂੰ ਸਿਮਰਨਾ ਹੈ, ਕੇਵਲ ਮਨ ਨੂੰ ਇਕਾਗਰ ਕਰਕੇ ਉਸ ਨੂੰ ਯਾਦ ਕਰਨਾ ਹੈ। ਤੇ ਦਾਤਾਰ ਜੀ ਦੀ ਬਾਣੀ ਕਹਿੰਦੀ ਉਹਦੀ ਯਾਦ ਸਾਰੇ ਕਲੇਸ਼ ਖਤਮ ਜਿਹੜੀ ਹੈ ਉਹ ਵਾਹਿਗੁਰੂ ਜੀ ਕਲੇਸ਼ ਖਤਮ ਕਰ ਦਿੰਦੀ ਹੈ। ਸਤਿਗੁਰ ਦੀ ਬਾਣੀ ਕਹਿੰਦੀ ਹੈ ਸਿਮਰੋ ਸਿਮਰ ਸਿਮਰ ਸੁਖ ਪਾਵਾਂ। ਉਸ ਵਾਹਿਗੁਰੂ ਜੀ ਨੂੰ ਸਿਮਰ ਕੇ ਮੈਂ ਆਤਮਿਕ ਸੁਖ ਆਨੰਦ ਪ੍ਰਾਪਤ ਕਰਦਾ ਹਾਂ। ਉਹ ਆਤਮਿਕ ਸੁਖ ਜਿਸ ਦੇ ਲਈ ਸਾਰਾ ਸੰਸਾਰ ਤਰਲੇ ਪਿਆ ਮਾਰਦਾ। ਗੁਰਦੇਵ ਮਹਾਰਾਜ ਜੀ ਆਖਦੇ ਨੇ ਕਿ ਉਹਦੀ ਯਾਦ ਦੇ ਵਿੱਚ ਜੁੜੀਆਂ ਆਪਣੇ ਆਪ ਹੀ ਅੰਦਰ ਆਤਮਿਕ ਸੁਖ ਬਣ ਜਾਂਦੇ ਨੇ, ਆਪਣੇ ਆਪ।
ਦਾਤਾਰ ਗੁਰਦੇਵ ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ, ਸੋ ਥਾਨ ਸੁਹਾਵਾ ਪਵਿੱਤ ਹੈ ਜਿੱਥੇ ਸੰਤ ਸਭਾ। ਉਹ ਥਾਂ ਜਿਸ ਥਾਂ ਦੇ ਉੱਤੇ ਰੱਬ ਦੇ ਪਿਆਰੇ ਬੈਠ ਕੇ ਉਸ ਨੂੰ ਯਾਦ ਕਰਦੇ ਨੇ, ਉਸ ਨੂੰ ਸਿਮਰਦੇ ਨੇ, ਉਹ ਥਾਂ ਸੁਹਾਵਾ ਹੈ। ਜਿੱਥੇ ਬੈਠ ਕੇ ਉਹਦੀ ਯਾਦ ਆਉਂਦੀ ਹੈ ਤੇ ਉਹਦੀ ਯਾਦ ਅੰਦਰ ਦੇ ਕਲੇਸ਼ ਨੂੰ ਖਤਮ ਕਰ ਦਿੰਦੀ, ਮੁਕਾ ਦਿੰਦੀ ਹੈ। ਮਹਾਰਾਜ ਕਹਿੰਦੇ ਨੇ, ਸਿਮਰੋ ਸਿਮਰ ਸਿਮਰ ਸੁਖ ਪਾਵੋ, Kal Kalesh Tann Maahi Mitavo. ਕਲ ਜਿਸ ਨੂੰ ਅਸੀਂ ਕਲਯੁਗ ਦੇ ਕਲੇਸ਼ ਆਖਦੇ ਹਾਂ, ਬੜੇ ਡਾਢੇ ਕਲੇਸ਼ ਨੇ। ਜਿਸ ਘਰ ਦੇ ਅੰਦਰ ਇਹ ਕਲੇਸ਼ ਪੈ ਜਾਣ, ਮਹਾਰਾਜ ਜੀ ਕਿਰਪਾ ਕਰਨ। ਮਹਾਰਾਜ ਕਹਿੰਦੇ ਨੇ ਇਹ ਜਿਹੜੇ ਕਲਯੁਗ ਦੇ ਕਲਾ ਕਲੇਸ਼ ਨੇ ਨਾ, ਇਹ ਝਗੜੇ ਨੇ, ਇਹ ਕਲੇਸ਼ ਨੇ, ਇਹ ਦੁੱਖ ਨੇ, ਜਦੋਂ ਉਸ ਦੀ ਅਸੀਂ ਯਾਦ ਦੇ ਵਿੱਚ ਜੁੜਦੇ ਹਾਂ ਤੇ ਸਾਰੇ ਕਲੇਸ਼ ਜਿਹੜੇ ਨੇ ਉਹ ਆਪਣੇ ਆਪ ਖਤਮ ਹੋ ਜਾਂਦੇ ਨੇ, ਆਪਣੇ ਆਪ ਹੀ ਮੁੱਕ ਜਾਂਦੇ ਨੇ। ਇੱਕ ਜੁਗਤੀ ਹੁੰਦੀ ਹੈ, ਕੇਵਲ ਇੱਕ ਜੁਗਤੀ। ਰੱਬ ਦੇ ਪਿਆਰਿਆਂ ਦੇ ਕੋਲ ਇੱਕ ਜੁਗਤੀ ਹੈ ਸਿਰਫ। ਇੱਕ ਮਾਈ ਕਿਸੇ ਸਾਧੂ ਸੰਤ ਦੇ ਕੋਲ ਗਈ ਤੇ ਆਖਦੀ ਹੈ ਕਿ ਬਾਬਾ ਜੀ, ਮੇਰੀ ਨੂੰਹ ਬੜੀ ਝਗੜਦੀ ਹੈ, ਬੜਾ ਕਲੇਸ਼ ਕਰਦੀ ਹੈ, ਬੋਲਦੀ ਰਹਿੰਦੀ ਹੈ। ਮਹਾਤਮਾ ਜਾਣਦਾ ਸੀ ਇੱਕ ਚੁੱਪ ਤੇ ਸੌ ਸੁੱਖ, ਪਰ ਜਦੋਂ ਕੋਈ ਬੋਲਦਾ ਹੋਵੇ ਤੇ ਮੱਲੋ ਮੱਲੀ ਬੋਲਿਆ ਜਾਂਦਾ ਹੈ। ਸਾਧੂ ਮਹਾਤਮਾ ਨੇ ਆਖਿਆ, ਕਹਿੰਦੇ ਨੇ ਮਾਈ, ਇਹ ਮੈਂ ਲਾਚੀਆਂ ਪੜ੍ਹ ਦਿੱਤੀਆਂ ਨੇ, ਇਹਨਾਂ ਲਾਚੀਆਂ ਨੂੰ ਤੂੰ ਮੂੰਹ ਦੇ ਵਿੱਚ ਪਾ ਕੇ ਬਸ ਦੱਬੀ ਰੱਖਣਾ ਹੈ, ਨੂੰਹ ਤੇਰੀ ਬੋਲਦੀ ਹੈ ਬੋਲੀ ਜਾਣ ਦੇ, ਪਰ ਤੂੰ ਦੰਦਾਂ ਤੋਂ ਦੰਦ ਨਹੀਂ ਚੁੱਕਣਾ, ਜੇ ਚੁੱਕ ਲਿਆ ਤੇ ਮੰਤਰ ਦਾ ਅਸਰ ਖਤਮ ਹੋ ਜਾਵੇਗਾ। ਯਾਦ ਰੱਖੀਂ, ਜਦੋਂ ਹੀ ਨੂੰਹ ਤੇਰੇ ਨਾਲ ਕੋਈ ਝਗੜਾ ਕਰੇ, ਤੈਨੂੰ ਬੋਲੇ, ਤੂੰ ਸਿਰਫ ਇੱਕੋ ਗੱਲ ਯਾਦ ਰੱਖਣੀ ਹੈ ਕਿ ਲਾਚੀਆਂ ਮੂੰਹ ਦੇ ਵਿੱਚ ਰੱਖ ਕੇ ਮੂੰਹ ਨੂੰ ਚੰਗੀ ਤਰ੍ਹਾਂ ਘੁੱਟ ਲੈਣਾ ਹੈ ਤੇ ਸਾਰੀ ਸੁਰਤ, ਸਾਰਾ ਧਿਆਨ ਇਹਨਾਂ ਦੰਦਾਂ ਦੇ ਵਿੱਚ ਜਿਹੜੀ ਦੱਬੀ ਹੋਈ ਲਾਚੀ ਹੈ ਉਹਦੇ ਉੱਤੇ ਰੱਖਣਾ ਹੈ। ਤੇ ਜਿਹੜੀ ਨੂੰਹ ਦੀ ਗੱਲ ਤੈਨੂੰ ਇੱਕ ਵੀ ਸੁਣਾਈ ਨਾ ਦਵੇ, ਬਸ ਇਤਨਾ ਧਿਆਨ ਜਿਹੜਾ ਕਿ ਉਸ ਲਾਚੀ ਦੇ ਉੱਤੇ ਰੱਖਣਾ। ਸਮਾਂ ਬਤੀਤ ਹੋਇਆ ਤੇ ਉਹ ਫਿਰ ਸ਼ੁਕਰਾਨਾ ਕਰਨ ਆਈ ਮਾਈ, ਆਖਣ ਲੱਗੀ, ਜੀ ਤੁਹਾਡੇ ਕਰਕੇ ਮੇਰੇ ਘਰ ਅੰਦਰ ਜਿਹੜਾ ਨਿਤ ਦਾ ਕਲੇਸ਼ ਸੀ ਨਾ, ਮਾੜੀ ਜਿਹੀ ਗੱਲ ਥੱਲੇ, ਮਾੜੀ ਜਿਹੀ ਗੱਲ ਕਾਰਨ ਰੋਲਾ, ਝਗੜਾ, ਕਲੇਸ਼, ਉਹ ਬੋਲ ਬੁਲਾਰਾ ਖਤਮ ਹੋ ਗਿਆ। ਆਪ ਜੀ ਨੇ ਬੜੀ ਕਿਰਪਾ ਕੀਤੀ ਹੈ। ਮਹਾਤਮਾ ਨੇ ਪੁੱਛਿਆ ਕਿ ਮਾਤਾ, ਜਦੋਂ ਮਾਈ ਤੇਰੀ ਨੂੰਹ ਬੋਲਦੀ ਹੈ ਉਦੋਂ ਤੂੰ ਕੀ ਕਰਦੀ ਹੁੰਦੀ ਸੀ? ਉਹਨੇ ਆਖਿਆ, ਜੀ ਕਰਨਾ ਕੀ ਸੀ, ਸਿਰਫ ਲਾਚੀਆਂ ਮੂੰਹ ਦੇ ਵਿੱਚ ਰੱਖ ਕੇ ਮੈਂ ਤੁਹਾਡੇ ਦਿੱਤੇ ਹੋਏ ਸਿਮਰਨ ਨੂੰ ਚੇਤੇ ਕਰਦੀ ਸੀ ਮਨ ਅੰਦਰ। ਤੇ ਬਾਕੀ ਉਹ ਤੁਹਾਡੀਆਂ ਪੜ੍ਹੀਆਂ ਹੋਈਆਂ ਲਾਚੀਆਂ ਕੰਮ ਕਰ ਗਈਆਂ। ਤੇ ਸਾਧੂ ਹੱਸ ਕੇ ਉਹਨੇ ਆਖਿਆ, ਕਹਿਣ ਲੱਗੇ ਕਿ ਮਾਤਾ, ਉਹ ਤੇਰੀ ਅੰਦਰ ਦੀ ਜ਼ੁਬਾਨ ਸੀ ਜੋ ਟਿਕੀ ਹੋਈ ਸੀ, ਇੱਕ ਜਾਣਾ ਬੋਲਦਾ ਸੀ ਤੂੰ ਖਾਮੋਸ਼ ਹੋ ਜਾਂਦੀ ਸੀ। ਇਹ ਕਰਾਮਾਤ ਮੇਰੀ ਨਹੀਂ ਹੈ, ਇਹ ਕਰਾਮਾਤ ਲਾਚੀਆਂ ਦੀ ਨਹੀਂ ਹੈ, ਇਹ ਪੜ੍ਹੇ ਹੋਏ ਮੰਤਰ ਦੀ ਨਹੀਂ ਹੈ, ਇਹ ਤੇ ਸਿਰਫ ਮੈਂ ਤੈਨੂੰ ਇੱਕ ਵਿਧੀ ਦੱਸਣਾ ਚਾਹੁੰਦਾ ਸੀ ਕਿ ਜੇ ਤੂੰ ਧਿਆਨ ਜਿਹੜਾ ਕਿ ਦੁਨੀਆ ਦੇ ਵੱਲੋਂ ਚੱਕ ਕੇ ਆਪਣੇ ਅੰਦਰ ਨੂੰ ਲੈ ਜਾਵੇਂਗੀ ਤੇ ਤੇਰੇ ਅੰਦਰ ਸਭ ਕੁਝ ਪਿਆ ਗਿਆ, ਤੇ ਜਦੋਂ ਇੱਕ ਜਾਣਾ ਬੋਲੇਗਾ ਦੂਜਾ ਜਾਣਾ ਖਾਮੋਸ਼ ਹੋ ਜਾਵੇਗਾ, ਕਲੇਸ਼ ਆਪਣੇ ਆਪ ਹੀ ਖਤਮ ਹੋ ਜਾਣਾ ਹੈ। ਤੇ ਮਾਈ ਨੂੰ ਆਖਿਆ, ਕਹਿੰਦੇ ਨੇ ਮਾਈ ਇਹ ਚੁੱਪ ਰਹਿਣ ਦੀ ਤਾਕਤ ਹੈ, ਚੁੱਪ ਰਹਿਣ ਦੀ। ਬਸ ਮੈਂ ਤੈਨੂੰ ਇੱਕ ਜੁਗਤੀ ਦੱਸੀ ਸੀ ਕਿ ਜਦੋਂ ਜੀਵਨ ਦੇ ਅੰਦਰ ਚੁੱਪ ਰਹਿਣਾ ਆ ਜਾਵੇ, ਜਦੋਂ ਚੁੱਪ ਰਹਿਣ ਤੋਂ ਬਾਅਦ ਧਿਆਨ ਜਿਹੜਾ ਹੈ ਉਹ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਜੁੜ ਜਾਵੇ, ਫਿਰ ਵੱਡੇ ਤੋਂ ਵੱਡੀ ਬਿਪਤਾ, ਵੱਡੇ ਤੋਂ ਵੱਡਾ ਕਲੇਸ਼ ਜਿਹੜਾ ਹੈ ਉਹ ਟਲ ਜਾਂਦਾ ਹੈ। ਪਰ ਜਦੋਂ ਬੰਦਾ ਆਖਿਆ ਹੈ ਕਿ ਇਹਨੇ ਮੈਨੂੰ ਦੋ ਆਖੀਆਂ, ਮੈਂ ਚਾਰ ਦੇ ਦਾ ਜਵਾਬ ਦੇਣਾ ਹੈ, ਮੈਂ ਗੱਲ ਬਰਦਾਸ਼ਤ ਕੋਈ ਕਰਨੀ ਨਹੀਂ ਹੈ, ਮੈਂ ਵੀ ਇਸ ਘਰ ਦੇ ਵਿੱਚ ਵਿਆਹ ਕੇ ਆਈ ਹੋਈ ਹਾਂ, ਤੇ ਉਹ ਸਾਧੂ ਕਹਿੰਦਾ ਫਿਰ ਉੱਥੇ ਜੰਗ ਵੱਜਣੀ ਹੀ ਵੱਜਣੀ ਹੈ। ਗੁਰਦੇਵ ਮਹਾਰਾਜ ਕਹਿੰਦੇ ਨੇ ਕਿ ਜਦੋਂ ਤੁਸੀਂ ਉਸ ਦੀ ਯਾਦ ਦੇ ਵਿੱਚ ਜੁੜੋਗੇ ਨਾ, ਉਹ ਆਪਣੇ ਆਪ ਹੀ ਅੰਦਰ ਨੂੰ ਸ਼ਾਂਤ ਕਰ ਦਿੰਦਾ ਹੈ, ਆਪਣੇ ਆਪ ਹੀ ਅੰਦਰੋਂ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਹੈ ਕਿ ਇੱਕ ਕਮਲਾ ਹੋ ਗਿਆ, ਹੁਣ ਸਾਰਿਆਂ ਨੇ ਕਮਲਾ ਥੋੜੀ ਹੋਣਾ ਹੈ। ਜੇ ਇੱਕ ਬੋਲਦਾ ਹੈ ਬੋਲੀ ਜਾਣ ਦਿਓ, ਆਪ ਸ਼ਾਂਤ ਹੋ ਜਾਵੋ, ਸਾਰੇ ਮਸਲੇ ਸਭ ਰੋਲੇ ਸਭ ਖਤਮ ਹੋ ਜਾਂਦੇ ਨੇ। ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ, Kal Kalesh Tann Maahi Mitavo. ਇਹ ਜਿਹੜੇ ਤਨ ਦੇ ਕਲੇਸ਼ ਨੇ, ਇਹ ਝਗੜੇ ਜਿਹੜੇ ਨੇ, ਜਿੱਥੇ ਮਨੁੱਖ ਦੀ ਹਉਮੈ ਹੈ, ਜਿੱਥੇ ਮੈਂ ਮੇਰੀ ਹੈ, ਉਸ ਮੈਂ ਮੇਰੀ ਦੇ ਕਰਕੇ ਤੇ ਸਾਰੇ ਕਲੇਸ਼ ਪੈਂਦੇ ਨੇ। ਇਹ ਮੈਂ ਮੇਰੀ ਕਰਕੇ ਹੀ ਤੇ ਝਗੜੇ ਪੈਂਦੇ ਨੇ। ਬਾਬਾ ਫਰੀਦ ਸਾਹਿਬ ਜੀ ਨੇ ਬੜੇ ਸੋਹਣੇ ਬਚਨ ਆਖੇ।
ਬਾਬਾ ਫਰੀਦ ਸਾਹਿਬ ਜੀ ਆਖਦੇ ਨੇ ਕਿ ਹੇ ਸਖੀਏ, ਮੈਂ ਕਿਹੜੇ ਮੁਖ ਦੇ ਵਿੱਚੋਂ ਬੋਲ ਬੋਲਾਂ, ਮੈਂ ਕਿਹੜਾ ਤਨ ਦੇ ਉੱਤੇ ਸ਼ਿੰਗਾਰ ਕਰਾਂ ਜਿਹਦੇ ਨਾਲ ਮੇਰਾ ਪਤੀ, ਮੇਰਾ ਪਰਮਾਤਮਾ ਮੇਰੇ ਵੱਸ ਦੇ ਵਿੱਚ ਆ ਜਾਵੇ। ਫਰੀਦ ਸਾਹਿਬ ਜੀ ਨੇ ਆਖਿਆ, ਕਵਣ ਸੋ ਅੱਖਰ ਕਵਣ ਗੁਣ ਕਵਣ ਸੋ ਮਣੀਆਂ ਮੰਤ। ਕਿਹੜਾ ਅੱਖਰ, ਕਿਹੜਾ ਨਾਮ ਮੈਂ ਜਪਾਂ, ਕਿਹੜਾ ਸ਼ਿੰਗਾਰ ਮੈਂ ਕਰਾਂ, ਕਿਹੜੇ ਮੰਤਰਾਂ ਨੂੰ ਮੈਂ ਆਪਣੇ ਜੀਵਨ ਦੇ ਵਿੱਚ ਧਾਰ ਲਵਾਂ ਜਿਹਦੇ ਨਾਲ ਮੇਰੀ ਜ਼ਿੰਦਗੀ ਦੇ ਕਲੇਸ਼ ਖਤਮ ਹੋ ਜਾਵਣ ਤੇ ਮੇਰਾ ਸਾਈਂ ਮੇਰੇ ਵੱਸ ਦੇ ਵਿੱਚ ਹੋ ਜਾਵੇ। ਤੇ ਫਰੀਦ ਸਾਹਿਬ ਅੱਗੇ ਜਿੱਥੇ ਸਵਾਲ ਕਰਦੇ ਨੇ, ਉੱਥੇ ਅੱਗੇ ਜਵਾਬ ਦਿੰਦੇ ਨੇ। ਫਰੀਦ ਸਾਹਿਬ ਜੀ ਆਖਦੇ ਨੇ, ਨਿਵਣ ਸੋ ਅੱਖਰ। ਨਿਵਣ ਦੇ ਅਰਥ ਹੁੰਦੇ ਨੇ ਝੁਕ ਜਾਣਾ। ਕਿਹਦੇ ਅੱਗੇ? ਪਰਮਾਤਮਾ ਦੇ ਅੱਗੇ। ਆਪਣੀ ਹਉਮੈ ਨੂੰ ਖਤਮ ਕਰ ਦੇਣਾ, ਜਿਹਨੂੰ ਫਰੀਦ ਸਾਹਿਬ ਜੀ ਨੇ ਆਪਣੀ ਅੰਮ੍ਰਿਤਮਈ ਬਾਣੀ ਦੇ ਵਿੱਚ ਆਖਿਆ, ਫਰੀਦਾ ਆਪ ਸਵਾਰੇ ਮੈਂ ਮਿਲਾਂ। ਆਪਣੇ ਆਪ ਨੂੰ ਸਵਾਰਨ ਦਾ ਮਤਲਬ ਵੀ ਇਹ ਹੈ ਕਿ ਦੁਨੀਆ ਦੇ ਵੱਲੋਂ ਪਰਾਂ ਹੋ ਜਾਣਾ, ਸ਼ਾਂਤ ਹੋ ਜਾਣਾ। ਕੋਈ ਸਾਡੀ ਨਿੰਦਾ ਕਰੇ, ਕੋਈ ਉਸਤਤ ਕਰੇ। ਭਗਤ ਨਾਮਦੇਵ ਜੀ ਆਖਦੇ ਨੇ ਕਿ ਦੋਨਾਂ ਦੇ ਵਿੱਚ ਸਾਇਲੈਂਟ ਰਹਿਣਾ। ਇਹ ਨਹੀਂ ਕਿ ਨਿੰਦਾ ਕੀਤੀ ਤਾਂ ਵੀ ਭੁੜਕ ਕੇ ਡੰਡਿਓਂ ਪਾਰ ਹੋ ਗਏ, ਜੇ ਵਡਿਆਈ ਕੀਤੀ ਤੇ ਬੰਦਾ ਕਹਿੰਦਾ ਸ਼ਾਇਦ ਮੈਂ ਹੀ ਰੱਬ ਹਾਂ। ਭਗਤ ਨਾਮਦੇਵ ਜੀ ਆਖਦੇ ਨੇ, ਉਸਤਤ ਨਿੰਦਾ ਕਰੇ ਨਰ ਕੋਈ। ਕੋਈ ਤੁਹਾਡੀ ਉਸਤਤ ਕਰ ਲਵੇ, ਕੋਈ ਤੁਹਾਡੀ ਨਿੰਦਾ ਕਰ ਲਵੇ, ਤੁਹਾਡੇ ਮਨ ਦੀ ਸ਼ਾਂਤੀ ਇਤਨੀ ਗਹਿਰੀ ਹੋਣੀ ਚਾਹੀਦੀ ਹੈ ਕਿ ਇਹ ਚੀਜ਼ਾਂ ਤੁਹਾਡੇ ਮਨ ਤੱਕ ਅਸਰ ਹੀ ਨਾ ਕਰ ਪਾਉਣ। ਤੇ ਭਗਤ ਜੀ ਆਖਦੇ ਨੇ, ਨਾਮੇ ਸ਼੍ਰੀ ਰੰਗ ਭੇਟਲ ਸੋ। ਭਗਤ ਨਾਮਦੇਵ ਜੀ ਨੂੰ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਮਿਲ ਗਏ ਨੇ, ਤੇ ਜਿਨ੍ਹਾਂ ਨੂੰ ਪਰਮਾਤਮਾ ਵਾਹਿਗੁਰੂ ਜੀ ਮਿਲ ਜਾਂਦੇ ਨੇ, ਉਹ ਫਿਰ ਇਹਨਾਂ ਚੀਜ਼ਾਂ ਦੀ ਪਰਵਾਹ ਨਹੀਂ ਕਰਦੇ। ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸਾਰਾ ਰੋਲਾ ਹਉਮੈ ਦਾ, ਹਉਮੈ ਦਾ, ਮੈਂ ਮੇਰੀ ਦਾ। ਹਰ ਬੰਦਾ ਆਪਣੇ ਆਪ ਨੂੰ ਕੁਝ ਜਤਾਉਣ ਦਾ ਯਤਨ ਕਰਦਾ ਕਿ ਮਹਾਰਾਜ ਕਹਿੰਦੇ ਨੇ ਜਤਾ ਨਾ।
ਛੱਡ ਦੇ ਆਪਣੀ ਹਉਮੈ ਨੂੰ। Kal Kalesh Tann Maahi Mitavo, ਤੇਰੇ ਅੰਦਰ ਦੇ ਕਲੇਸ਼ ਖਤਮ ਹੋ ਜਾਵਣਗੇ, ਝਗੜੇ ਖਤਮ ਹੋ ਜਾਵਣਗੇ। ਸਿਮਰੋ ਜਾਸ ਬਿਸੰਬਰ ਏਕੈ, ਨਾਮ ਜਪਤ ਅਗਣਤ ਅਨੇਕੈ। ਉਸ ਵਾਹਿਗੁਰੂ ਜੀ ਦੀ ਵਡਿਆਈ ਸ਼ੋਭਾ ਕਰੋ ਜਿਸ ਨੂੰ ਅਨੇਕਾਂ ਹੀ ਮਨੁੱਖ ਗਾ ਰਹੇ ਨੇ, ਸਿਮਰਦੇ ਨੇ, ਉਸ ਨੂੰ ਯਾਦ ਕਰਦੇ ਨੇ। ਇਹ ਨਹੀਂ ਕਿ ਇੱਕ ਹਜ਼ੂਰ ਆਖਦੇ ਨੇ ਕਿ ਪਤਾ ਹੀ ਨਹੀਂ ਕਿੰਨੇ ਲੋਕ ਉਸ ਵਾਹਿਗੁਰੂ ਜੀ ਦੀ ਉਪਮਾ ਦੇ ਵਿੱਚ ਜੁੜੇ ਕੋਈ ਨਹੀਂ, ਇਹ ਦੱਸਿਆ ਹੀ ਨਹੀਂ ਨਾ ਜਾ ਸਕਦਾ ਕਿੰਨੀਆਂ ਰੂਹਾਂ, ਕਿੰਨੇ ਸੁਰਤੀਆਂ ਜਿਹੜੀਆਂ ਨੇ ਉਹ ਵਾਹਿਗੁਰੂ ਜੀ ਦੇ ਨਾਮ ਨੂੰ ਜਪਦੀਆਂ ਨੇ। ਸਤਿਗੁਰ ਦੀ ਬਾਣੀ ਕਹਿੰਦੀ ਹੈ, ਸੋ ਦਰ ਤੇਰਾ ਕੇਹਾ ਸੋ ਘਰ ਕੇਹਾ ਜਿਤ ਬੈ ਸਰਬ ਸਮਾਲੇ। ਵਾਜੇ ਤੇਰੇ ਨਾਦ ਅਨੇਕ ਅਸੰਖਾਂ ਕੇਤੇ ਤੇਰੇ ਗਾਵਨ ਕਾਰੇ। ਗਾਵਨ ਤੁਨੋ ਪਵਨ ਪਾਣੀ ਬੈਸੰਤਰ ਗਾਵੇ ਰਾਜਾ ਧਰਮ ਦੁਆਰੇ। ਗਾਵਨ ਤੁਨੋ ਚਿੱਤ ਗੁਪਤ ਲਿਖ ਜਾਣਨ ਲਿਖ ਲਿਖ ਧਰਮ ਵਿਚਾਰੇ। ਗਾਵਨ ਤੁਨੋ ਈਸ਼ਰ ਬ੍ਰਹਮਾ ਦੇਵੀ ਸੋਹਨ ਤੇਰੇ ਸਦਾ ਸਵਾਰੇ। ਗਾਵਨ ਤੁਨੋ ਇੰਦਰ ਇੰਦਰਾਸਨ ਬੈਠੇ ਦੇਵਤਿਆਂ ਅੰਦਰ ਨਾਲੇ। ਗਾਵਨ ਤੁਨੋ ਸਿੱਧ ਸਮਾਧੀ ਅੰਦਰ, ਗਾਵਨ ਤੁਨੋ ਸਾਧ ਵਿਚਾਰੇ। ਗਾਵਨ ਤੁਨੋ ਜਤੀ ਸਤੀ ਸੰਤੋਖੀ, ਗਾਵਨ ਤੁਨੋ ਵੀਰ ਕਰਾਰੇ। ਗਾਵਨ ਤੁਨੋ ਪੰਡਤ ਪੜਨ ਰਖੀਸਰ ਜੁਗ ਜੁਗ ਵੇਦਾਂ ਨਾਲੇ। ਪਤਾ ਨਹੀਂ ਕਿੰਨੇ ਵਾਹਿਗੁਰੂ ਤੇਰੇ ਨਾਮ ਨੂੰ ਗਾ ਰਹੇ ਨੇ, ਤੈਨੂੰ ਸਿਮਰਦੇ ਪਏ ਨੇ। ਸਿਮਰੋ ਜਾਸ ਬਿਸੰਬਰ ਏਕ ਹੈ, ਉਸ ਪਰਮਾਤਮਾ ਦਾ ਜਿਹਦਾ ਜਸ ਵੇਦਾਂ ਨੇ ਗਾਇਆ, ਪੁਰਾਣਾਂ ਨੇ ਗਾਇਆ, ਉਸ ਪਰਮਾਤਮਾ ਦੇ ਜਸ ਨੂੰ ਗਾਓ। ਸਿਮਰੋ ਜਾਸ ਬਿਸੰਬਰ ਏਕੈ, ਨਾਮ ਜਪਤ ਅਗਣਤ ਅਨੇਕੈ। ਜਿਸ ਦੇ ਨਾਮ ਨੂੰ ਅਨੇਕਾਂ ਜਪਦੇ ਨੇ, ਜਿਸ ਦੇ ਨਾਮ ਦੀ ਮਹਿਮਾ ਨੂੰ ਵੇਦ ਪੁਰਾਣਾਂ ਨੇ ਗਾਇਆ ਹੈ। ਮਹਾਰਾਜ ਕਹਿੰਦੇ ਨੇ ਸਿਮਰੋ ਜਾਸ ਬਿਸੰਬਰ ਏਕੈ, ਨਾਮ ਜਪਤ ਅਗਣਤ ਅਨੇਕੈ। ਜਿਸ ਨੂੰ ਅਨੇਕਾਂ ਲੋਕ ਸਿਮਰ ਰਹੇ ਨੇ, ਉਸ ਵਾਹਿਗੁਰੂ ਜੀ ਨੂੰ ਸਿਮਰ, ਜਿਸ ਦੀ ਸਤਾ ਸਾਰਿਆਂ ਦੇ ਵਿੱਚ ਮੌਜੂਦ ਹੈ। ਕਾਂਖੀ ਏਕੈ ਦਰਸ ਤੁਹਾਰੋ, ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਪਰਮੇਸ਼ਰ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਜੀ ਦੇ ਦਰਸ਼ਨਾਂ ਦੀ ਚਾਹਨਾ ਹੈ, ਇੱਛਾ ਹੈ। ਕਾਂਕੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਪਾਤਸ਼ਾਹ ਜੀ ਆਖਦੇ ਨੇ ਕਿ ਹੇ ਵਾਹਿਗੁਰੂ, ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਮਹਾਰਾਜ ਤੇਰੇ ਮਿਲਾਪ ਦੀ ਇੱਛਾ ਹੈ ਨਾ, ਬਸ ਉਹਨਾਂ ਦਾ ਸੰਗ ਬਖਸ਼ੀਂ। ਮਹਾਰਾਜ, ਉਹਨਾਂ ਦਾ ਸੰਗ ਬਖਸ਼ੀਂ ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਤੇਰੇ ਮਿਲਾਪ ਦੀ ਇੱਛਾ। ਫਿਰ ਹਜ਼ੂਰ ਜੀ ਆਖਦੇ ਨੇ, ਸੁਖ ਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਵਿਸ਼ਰਾਮ। ਇਹ ਜਿਹੜਾ ਨਾਮ ਹੈ, ਇਸ ਨਾਮ ਦਾ ਜਿਹੜਾ ਵਿਸ਼ਰਾਮ ਹੈ, ਵਿਸ਼ਰਾਮ ਕਹਿੰਦੇ ਨੇ ਟਿਕਾਣਾ। ਇਹ ਜਿਹੜਾ ਟਿਕਾਣਾ ਹੈ, ਇਹ ਰੱਬ ਦੇ ਪਿਆਰਿਆਂ ਦੇ ਹਿਰਦੇ ਦੇ ਵਿੱਚ ਹੈ। ਪਰਮਾਤਮਾ ਦੇ ਪਿਆਰਿਆਂ ਦੇ ਹਿਰਦਿਆਂ ਦੇ ਵਿੱਚ ਮੇਰੇ ਵਾਹਿਗੁਰੂ ਜੀ ਦੀ ਨਿੱਘੀ ਯਾਦ ਵਸਦੀ ਹੈ। ਪਰਮਾਤਮਾ ਦੇ ਵਾਹਿਗੁਰੂ ਜੀ ਦੇ ਪਿਆਰੇ ਜਿਹੜੇ ਨੇ, ਉਹ ਹਮੇਸ਼ਾ ਹੀ ਪਰਮਾਤਮਾ ਨੂੰ ਯਾਦ ਕਰਦੇ ਨੇ, ਜਿਹਨੂੰ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਆਖਿਆ, ਜਿਸ ਪਿਆਰੇ ਸਿਉ ਨੇਹ ਤਿਸ ਆਗੇ ਮਰ ਚੱਲੀਏ, ਧ੍ਰਿਗ ਜੀਵਨ ਸੰਸਾਰ ਤਾਂ ਕੇ ਪਾਛੇ ਜੀਵਨੀ।